ਦਸ਼ਾ ਤੇ ਦਿਸ਼ਾ ਮਿੰਨੀ ਕਹਾਣੀ ਭਾਗ ਦੋ। ਮੂੰਹ ਜ਼ਰਾ ਉੱਪਰ। ਹਾਂ ਜੀ। ਬੇਟੀ ਥੋੜ੍ਹਾ ਸਿੱਧਾ। ਲਓ ਜੀ, ਕਲਿੱਕ। ਕੁਲਦੀਪ ਸ਼ਰਮ ਨਾਲ ਪਾਣੀ-ਪਾਣੀ ਹੋ ਰਿਹਾ। ਅਚਾਨਕ ਟਟੀਰੀ ਦੀ ਆਵਾਜ਼ ਉਸਨੂੰ ਵਰਤਮਾਨ ਵਿੱਚ ਲਿਆ ਖੜ੍ਹਾ ਕਰਦੀ ਹੈ। ਉਹ ਨਾ ਚਾਹੁੰਦਾ ਹੋਇਆ ਵੀ ਵਿਆਹ ਦੀ ਤਸਵੀਰ ਵੇਖਣ ਲੱਗ ਪੈਂਦਾ ਹੈ। ਜਨ ਭਲਾਈ ਸੰਸਥਾ ਦਾ ਪ੍ਰਧਾਨ ਆਕੜ ਕੇ ਖੜ੍ਹਾ ਮੁਸਕਰਾ ਰਿਹਾ ਹੈ। ਉਹ ਹਉਕਾ ਭਰਦਾ ਹੈ ਤੇ ਸੋਚਦਾ ਹੈ ਕਿ ਅਸੀਂ ਇੰਜ ਹੀ ਥੋੜ੍ਹੇ ਜਿਹੇ ਸਾਮਾਨ ਬਦਲੇ ਜ਼ਲੀਲ ਹੁੰਦੇ ਰਹਾਂਗੇ। ਉਹ ਉੱਠਦਾ ਹੈ ਤੇ ਆਪਣੇ ਭਰਾ ਦੇ ਘਰ ਪਹੁੰਚ ਜਾਂਦਾ ਹੈ। ਗੱਲ ਸ਼ੁਰੂ ਕਰਦਾ ਹੈ, ਬਾਈ ਜੀ ਛੱਡੋ ਅਰਜ਼ੀ ਦੇਣ ਦਾ ਵਿਚਾਰ। ਕਿਉਂ, ਤੂੰ ਵੀ ਇਸੇ ਤਰ੍ਹਾਂ ਹੀ ਵਿਆਹ ਕਰਵਾਇਆ ਸੀ? ਇਸੇ ਲਈ ਤਾਂ ਆਇਆਂ। ਜੋ ਜ਼ਿੱਲਤ ਮੈਂ ਜ਼ਰੀ ਹੈ, ਸਰਵਨ ਨਾ ਜਰੇ। ਆਖ਼ਰ ਉਹ ਉਸਨੂੰ ਸਮਝਾਉਣ ਵਿੱਚ ਸਫਲ ਹੋ ਜਾਂਦਾ ਹੈ। ਹੁਣ ਉਸਨੂੰ ਲੱਗਦਾ ਜਿਵੇਂ ਆਪਣੇ ਵਿਆਹ ਦੀ ਨਮੋਸ਼ੀ ਵੀ ਭੁੱਲ ਗਿਆ ਹੋਵੇ।